ਮੈਂ ਨਹੀਂ ਜਾਣਦੇ ਸਰ ਜੀ ਮੈਂ ਨਹੀਂ ਜਾਣਦੇ ਛੱਡ ਦਿਓ ਲੈਟਾ ਤੇ ਐਸੇ ਘੇਲੋਂਗੇ ਆਪਾਂ ਆਪਾਂ ਗੱਡੀ ਘੇਲੋਨੇ ਆ ਇੱਕ ਪੰਜਾਪਾ ਘੱਟੇ ਘੇਲੋਨੇ ਆ ਇਹਨਾਂ ਦੀ ਵੀਡੀਓ ਬਣਾਓ ਇਹ ਗੇ ਜਿਹਨਾਂ ਨੇ ਮਾਰੀ ਹੈ ਗੱਡੀ ਠੀਕ ਹੈ ਪੂਰੀ ਪਿੱਤੀ ਇਹਨਾਂ ਨੂੰ ਕੋਈ ਸਮਝ ਨਹੀਂ ਆਗਾ ਕੀ ਕਰ ਰਹੇ ਆ ਠੀਕ ਹੈ ਘਟਦੀ ਪਈ ਹੈ ਤੁਮੇ ਬੋਲਾ ਦੇ ਦਿਓ ਬੰਦਿਆ ਬਾਜੀ ਉਧਰ ਕੁਝ ਹੋ ਜਾਂਦਾ ਫੇਰ ਉਧਰ ਕੁਝ ਹੋ ਜਾਂਦਾ ਫੇਰ ਭਾਈ ਆਹ ਬੰਦਾ ਕਿਹਦੇ ਘਰੋਂ ਆਇਆ ਸਾਡੇ ਬੰਦੇ ਨੇ ਉਹ ਕਹਿ ਤਾ ਇਹ ਕਰੀ ਦੇ ਇਹ ਕਰੀ ਆ ਇਹ ਕਰੀ ਨਹੀਂ ਆ ਭਰਾ ਇਹ ਕਿੱਥੇ ਪੂਰਾ ਆਪਣੇ ਮੈਦਾਨ ਵਿੱਚ ਇਹ ਤੇ ਖਲੋਤੀ ਦੀ ਮਨਾਰੀਲ ਵਾਣੀ ਪੀ ਰਿਆ ਸੀ ਉੱਤੇ ਖਲੋਤਾ ਬਿਲਕੁਲ ਸਾਈਡ ਤੇ ਲਾਈ ਹੋਈ ਹੈ ਗੱਡੀ ਤੇ ਪਿੱਛੋਂ ਹੀ ਉੱਡਦੇ ਆਏ ਜੇ ਪਿੱਛੋਂ ਉੱਡਦੇ ਆਏ ਆ ਤੇ ਸਾਈਡ ਤੋਂ ਸਾਰੀ ਗੱਡੀ ਉਡਾ ਗਏ ਮੇਰੀ ਮੈਂ ਬਿਲਕੁਲ ਸਾਈਡ ਤੇ ਖਲੋਤਾ ਐ ਇਦੋਂ ਮਾਰ ਕੇ ਸਿੱਧਾ ਉਧਰ ਗਿਆ ਗ੍ਰਿੱਲਾ ਤੋੜ ਕੇ ਅੰਦਰ ਵੜੀ ਹੈ ਗੱਡੀ ਉੱਡਦੀ ਗਈ ਹੈ ਉਧਰ ਤੱਕ ਇਹ ਔਸਾਈਡ ਤੇ ਨਿਕਲ ਜਾਂਦੀ ਉਧਰ ਹੋਰ ਜਾਨ ਦਾ ਨੁਕਸਾਨ ਹੋ ਜਾਣਾ ਨੁਕਸਾਨ ਹੋ ਹੀ ਹੋਇਆ ਮੇਰਾ ਨਾਮ ਪਰულ ਹੈ ਮੈਂ ਉਧਰ ਨਾਰੀਅਲ ਪਾਣੀ ਪੀ ਰਿਹਾ ਮੇਰੀ ਪ੍ਰੈਗਨੈਂਟ ਹੈ ਸਤਵਾ ਮਹੀਨਾ ਠੀਕ ਹੈ ਠੀਕ ਹੈ ਤੇ ਮੈਨੂੰ ਵੀ ਭਾਈ ਸਾਹਿਬ ਲੈ ਆਂਦੋ ਇੱਕ ਮਿੰਟ ਟੀਵੀ ਇੱਕ ਮਿੰਟ ਭਾ ਕੈਮਰਾ ਲੱਗ ਜਾ ਹਾਂਜੀ ਭਾਈ ਕੀ ਨਾਮ ਆਪਣਾ ਮੇਰਾ ਨਾਮ ਪਰულ ਜੇ ਮੇਰੀ ਗੱਡੀ ਤੇ ਇਹਨਾਂ ਦੀ ਗੱਡੀ ਵੱਜੀ ਹੈ ਪ੍ਰੋਪਰ ਪੀਤੀ ਹੋਈ ਸੀ ਇਹਨਾਂ ਨੇ ਮੈਂ ਉਧਰ ਨਾਰੀਅਲ ਪਾਣੀ ਪੀ ਰਿਹਾ ਸਾਈਡ ਤੇ ਲਾ ਕੇ ਗੱਡੀ ਇਹਨਾਂ ਦੀ ਗੱਡੀ ਪਿੱਛੋਂ ਦੀ ਉੱਡਦੀ ਆਈ ਹੈ ਔਰ ਮੇਰੀ ਗੱਡੀ ਤੇ ਬਹੁਤ ਜ਼ਬਰਦਸਤ ਵੱਜੀ ਹੈ ਮੇਰੀ ਵਾਈਫ ਪ੍ਰੈਗਨੈਂਟ ਸੀ ਤੇ ਆਲਰੇਡੀ ਉਹ ਸਾਈਡ ਤੇ ਲਾਈ ਹੋਈ ਹੈ ਗੱਡੀ ਤੇ ਫੇਰ ਵੀ ਉਧਰੋਂ ਵੱਜ ਕੇ ਇਧਰੋਂ ਉੱਡਦੀ ਆਈ ਹੈ ਗੱਡੀ ਇਹਨਾਂ ਦੀ ਤੇ ਉੱਡਦੀ ਆਈ ਹੈ ਤੇ ਸਾਰੀ ਪੀਤੀ ਹੋਈ ਹੈ ਪ੍ਰਾਪਰ ਆਂਦੀ ਬਾਹਰ ਬੋਤਲਾਂ ਉੱਡ ਰਿਆ ਆਪਣੀਆਂ ਤੇ ਹੋਰ ਕੀ ਕਹਿ ਸਕਦੇ ਆ ਬਸ ਮੇਰੀ ਵਾਈਫ ਨੂੰ ਕੋਈ ਨੁਕਸਾਨ ਨਹੀਂ ਆਇਆ ਬਚਾਅ ਹੋ ਗਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਨਹੀਂ ਦੇ ਹੋ ਜਾਣਾ ਸੀ ਗੱਡੀ ਤੇਜ਼ ਸੀ ਗੱਡੀ ਤੇਜ਼ ਹੈਗੀ ਬਹੁਤ ਜ਼ਿਆਦਾ ਤੇਜ਼ ਸੀ ਗੱਡੀ ਭਾਜੀ ਮੈਂ ਤੇ ਉਧਰ ਸਾਈਡ ਤੇ ਖਲੋਦਾ ਨਾਰੀਅਲ ਪਾਣੀ ਪੀ ਰਿਹਾ ਸੀ ਠੀਕ ਹੈ ਤੇ ਵਾਈਫ ਨੂੰ ਨਾਲ ਨਾਰੀਅਲ ਪਾਣੀ ਪਿਲਾ ਰਿਹਾ ਸੀ ਤੇ ਇਹਨਾਂ ਨੇ ਉੱਡਦੇ ਹੀ ਆਏ ਆ ਪਿੱਛੋਂ ਦੀ ਕਿਹੜੀ ਸਾਈਡ ਤੋਂ ਆ ਰਹੇ ਸਰ ਐ ਐਡਰੋਮ ਜੀ ਢਰੋਡ ਵੱਲੋਂ ਲਾਈਟਾਂ ਤੋਂ ਫੋਰਸ ਚੋਂ ਹਾਂਜੀ ਡ੍ਰਿੰਗ ਪੂਰੀ ਉਹਨਾਂ ਨੂੰ ਹੋਸ਼ ਨਹੀਂ ਆ ਗਈ ਉਤਰ ਗਏ ਆ ਉਹ ਬੋਲਦੇ ਕਿ ਵੀ ਉਹਨਾਂ ਨੂੰ ਕੋਈ ਜੋਸ਼ ਨਹੀਂ ਆ ਗਈ ਓਕੇ ਤੇ ਆਇਆ ਹਾਂਜੀ ਕਾਰਵਾਈ ਚਾਹਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਹੈ ਸਾਰਾ ਜੋ ਵੀ ਇਹ ਨੁਕਸਾਨ ਉਹਨਾਂ ਨੂੰ ਕੋਈ ਭਰੇ ਤੇ ਇਹਨਾਂ ਨੂੰ ਇਹਨਾਂ ਨੂੰ ਵੱਧ ਤੋਂ ਵੱਧ 22 ਲੱਖ ਹੋ ਸਕਦੀ ਹੈ ਉਹ ਗਰਵਾਨ ਸਮਝਦੇ ਜਿਹੜੀ ਸਰਕਾਰੀਆਂ ਗਰੇਲਾਂ ਲੱਗੀਆਂ ਵੀ ਤੋੜ ਕੇ ਐ ਤੇ ਸਾਰਾ ਕੁਝ ਤੋੜ ਕੇ ਅੰਦਰ ਉਡਦੀ ਆਈ ਹੈ ਇੱਥੇ ਹੋਰ ਚਾਰ ਪੰਜ ਗੱਡੀਆਂ ਹੁੰਦੀਆਂ ਸਾਰੀਆਂ ਉਡਾ ਕੇ ਆਣੀਆਂ ਸੀ ਉਹਨੇ ਮੈਂ ਕਿਹਾ ਬਹੁਤ ਜ਼ਿਆਦਾ ਹੋ ਸਕਦਾ ਸੀ ਮੇਰਾ ਆਪਣਾ ਹੋ ਸਕਦਾ ਸੀ ਇਹ ਭਾਈ ਇਹ ਗੱਡੀ ਪਿੱਛੇ ਵਜਦੀ ਤੇ ਉਹ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਮੇਰਾ ਕੱਟੋ ਘੱਟ 70 80 ਦੀ ਸਪੀਡ ਤੇ ਸੀ ਗੱਡੀ ਇਹ ਇਲਾਕਾ ਹੀ ਕੰਪਨੀ ਬਾਅਦ ਦੇ ਬਾਅਦ ਠੰਡੀ ਖੂਈ ਦੇ ਸਾਹਮਣੇ ਆ ਇਹ ਗੱਡੀਆਂ ਦੋ ਗੱਡੀਆਂ ਆ ਰਹੀਆਂ ਸੀ ਫੋਰ ਐਸ ਚੌਂ ਕੱਲੋਂ ਨਵਟੀ ਨੂੰ ਜਾ ਰਹੀਆਂ ਸੀ ਇਹਨਾਂ ਗੱਡੀ ਆਪਸੇ ਇੱਕ ਟਰਾਲੀ ਟਕਰਾ ਕੇ ਤੇ ਆ ਜਿਹੜਾ ਮੈਟਰੋ ਵਾਲਾ ਇਹ ਇਹਦੇ ਵਿੱਚ ਗੱਡੀ ਵੱੜ ਗਈ ਸਟੇਅਰ ਟੁੱਟ ਕੇ ਜਿਹੜੀ ਗ੍ਰੇਲ ਲੱਗੀ ਆ ਉਸ ਬੰਦੇ ਦਾ ਮੈਡੀਕਲ ਕਰਵਾਇਆ ਜਾ ਰਿਹਾ ਗੱਡੀ ਦੇ ਦਰਾਂਕ ਵੱਜੀ ਆ ਉਹ ਸਿਵਲ ਹਸਪਤਾਲ ਨੂੰ ਫੜਿਆ ਗਿਆ ਉਹਦਾ ਮੈਡੀਕਲ ਚੈੱਕਅਪ ਕਰਵਾਇਆ ਜਾ ਜੋ ਜੀ ਕੰਸ ਦਿੱਤੀ ਆ ਉਹ ਤਾਂ ਕਰ ਰਹੀ ਸੀ ਇਹਨਾਂ ਬੋਲੇ ਸਰ ਗੱਡੀ ਵਾਲਾ ਕਿ ਬਹੁਤ ਜ਼ਿਆਦਾ ਸ਼ਰਾਬ ਹੋਵੇ ਲੱਗਿਆ ਉਹ ਡਾਕਟਰ ਸਾਹਿਬ ਦਾ ਸਕਦੇ ਆ ਮਲਾਜਾ ਕਰਵਾਇਆ ਜਾ ਰਿਹਾ ਕੀ ਉਹਨੇ ਪੀਤਾ ਕੀ ਖਾਤਾ ਉਹਦੀ ਏਜ ਕੋਈ ਏਜ ਨਹੀਂ ਜਾਣੀ ਨੁਕਸਾਨ ਕਿਸ ਬੰਨੇ ਹੋਇਆ ਮਾਲੀ ਨੁਕਸਾਨ ਹੋਇਆ ਸਰ ਕੀ ਕਾਰਵਾਈ ਕੀਤੀ ਜਾਏਗੀ ਜੋ ਵੀ ਉਹ ਡਾਕਟਰ ਰਿਪੋਰਟ ਨਾਲ ਉਹਦੇ ਅਨੁਸਾਰ ਬੰਦੀ ਕਾਰਵਾਈ ਕੀਤੀ